ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲੀ ਚਾਰ ਦੀ ਲੰਘਣ ਲਈ ਸੀਸ ਤਲੀ ਤੇ ਧਰਨਾ, ਬੰਦ ਬੰਦ ਕਟਵਾਉਣੇ, ਖੋਪਰ ਲਹਾਉਣਾ, ਪਰ ਮੁਖੋਂ ਸੀ ਨਾ ਕਰਨਾ। ਦੁਨੀਆ ਤਾਈਂ ਮੌਤ ਡਰਾਏ, ਪਰ ਮੌਤੋਂ ਕਦੀ ਨਾ ਡਰਨਾ। ਐਸੇ ਯੋਧੇ ਮਰਦ ਦਾ ਵੀਰੋ ਸਫਲ ਹੁੰਦਾ ਹੈ ਮਰਨਾ। ਸਿਰ ਤੇ ਕਫਨ ਬੰਨ੍ਹ ਕੇ ਸ਼ਹੀਦਾਂ ਦੀ ਜੰਝ ਦਾ ਲਾੜਾ ਬਣਨਾ। ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਜੀ ਅੱਗੇ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਨੇ ਬੇਨਤੀ ਕੀਤੀ ਤੇ ਆਖਿਆ, ਮੈਂ ਓਨਾ ਚਿਰ ਜਿਉਂਦਾ ਰਹਾਂ ਜਿੰਨਾ ਚਿਰ ਜ਼ਾਲਮਾਂ ਦੇ ਝੰਡੇ ਨਾ ਪੁੱਟ ਦਿਆਂ। ਤਾਂ ਹੋਣੀ ਕੁਰਲਾ ਉੱਠੀ। ਉਹਨੇ ਬਾਬਾ ਦੀਪ ਸਿੰਘ ਜੀ ਨੂੰ ਸਵਾਲ ਕੀਤੇ। ਬਾਬਾ ਜੀ ਤੇ ਹੋਣੀ ਦੇ ਵਿਚਕਾਰ ਸਵਾਲ ਜਵਾਬ ਇਸ ਤਰ੍ਹਾਂ ਹਨ। ਕਰਕੇ ਅਰਦਾਸ ਸੀ ਚੜ੍ਹਿਆ ਹੋਣੀ ਲਲਕਾਰਦੀ, ਕਰਕੇ ਸੁਣ ਬਚਨ ਖਾਲਸਾ ਤੈਨੂੰ ਵੰਗਾਰਦੀ। ਕਰਕੇ ਅਰਦਾਸਾਂ ਚੜ੍ਹਿਆ ਹੋਣੀ ਲਲਕਾਰਦੀ, ਕਰਕੇ ਸੁਣ ਬਚਨ ਖਾਲਸਾ ਤੈਨੂੰ ਵੰਗਾਰਦੀ। ਕੀਤੀ ਨਾ ਗੱਲ ਕਿਸੇ ਨੇ ਐਡੇ ਹੰਕਾਰ ਦੀ, ਤੈਨੂੰ ਮੈਂ ਵਰਜਣ ਖਾਤਰ ਮੂਹਰੇ ਆ ਖੜ੍ਹੀ ਆਂ। ਮੁੜ ਜਾ ਤੂੰ ਮੁੜ ਜਾ ਦੀਪ ਸਿਆਂ, ਛੱਡ ਕੇ ਤੂੰ ਅੜੀਆਂ। ਮੁੜ ਜਾ ਤੂੰ ਮੁੜ ਜਾ ਦੀਪ ਸਿਆਂ। ਸੁਣ ਕੇ ਬੇਅਦਬੀ ਸਾਡੇ ਗਹਿਰੇ ਹੱਥ ਖੁੱਲ੍ਹ ਗਏ ਨੇ, ਸੁਣ ਕੇ ਬੇਅਦਬੀ ਸਾਡੇ ਗਹਿਰੇ ਹੱਥ ਖੁੱਲ੍ਹ ਗਏ ਨੇ। ਝੰਡੇ ਦਰਬਾਰ ਸਾਹਿਬ ਤੇ ਗੈਰਾਂ ਦੇ ਝੁੱਲ ਗਏ ਨੇ, ਝੰਡੇ ਦਰਬਾਰ ਸਾਹਿਬ ਤੇ ਗੈਰਾਂ ਦੇ ਝੁੱਲ ਗਏ ਨੇ। ਕੀਤੇ ਜੋ ਬਚਨ ਖਾਲਸਾ ਸਿੰਘਾਂ ਨੂੰ ਭੁੱਲ ਗਏ ਨੇ। ਕੀਤੇ ਦਾ ਜਲਵਾ ਜ਼ਾਲਮ ਤਾਂ ਹੀ ਦਿਖਾਵਾਂਗਾ, ਅੰਮ੍ਰਿਤਸਰ ਜਾ ਕੇ ਸੀਸ ਭੇਟ ਚੜ੍ਹਾਵਾਂਗਾ। ਅੰਮ੍ਰਿਤਸਰ ਜਾ ਕੇ ਸੀਸ ਭੇਟ ਚੜ੍ਹਾਵਾਂਗਾ। ਜਾ ਕੇ ਦਰਬਾਰ ਹੋਣੀਏ, ਹੋਣੀ ਦੇ ਅੱਗੇ ਝੂਠੇ ਸਾਰੇ ਹੀ ਦਾਅਵੇ ਨੇ। ਮੂਹਰੇ ਜਮਰਾਜ ਦੇ ਕਿਸੇ ਦੀ ਪੇਸ਼ ਨਾ ਜਾਵੇ ਵੇ, ਮੂਹਰੇ ਜਮਰਾਜ ਕਿਸੇ ਦੀ ਪੇਸ਼ ਨਾ ਜਾਵੇ ਵੇ। ਲੱਗ ਗਿਆ ਸੀ ਕਾਲ ਰਵਣ ਬਣ ਕੇ ਕਾਲ ਨੂੰ ਪਾਵੇ ਵੇ, ਲੱਗ ਗਿਆ ਸੀ ਰਾਵਣ ਬਣ ਕੇ ਕਾਲ ਨੂੰ ਪਾਵੇ ਵੇ। ਤੇਰਾ ਵੀ ਵਕਤ ਹੋ ਗਿਆ, ਗਿਣਦੀਆਂ ਘੜੀਆਂ ਨੇ। ਮੁੜ ਜਾ ਤੂੰ ਮੁੜ ਜਾ ਦੀਪ ਸਿਆਂ, ਛੱਡ ਕੇ ਤੂੰ ਅੜੀਆਂ।
ਮੁੜ ਜਾ ਤੂੰ ਮੁੜ ਜਾ ਦੀਪ ਸਿਆਂ, ਛੱਡ ਕੇ ਤੂੰ ਅੜੀਆਂ ਨੇ, ਮੁੜ ਜਾ ਤੂੰ ਮੁੜ ਜਾ ਦੀਪ ਸਿਆਂ। ਸਿੰਘ ਦਾ ਨਾ ਧਰਮ ਹੋਣੀਏ, ਡੋਲਣਾ ਗੱਲ ਕਰਕੇ, ਸ਼ੇਰਾਂ ਨੂੰ ਜਿਊਣਾ ਔਖਾ ਗਿੱਦੜਾਂ ਤੋਂ ਡਰ ਕੇ ਤੇ, ਸ਼ੇਰਾਂ ਨੂੰ ਜਿਊਣਾ ਔਖਾ ਗਿੱਦੜਾਂ ਤੋਂ ਡਰ ਕੇ ਤੇ, ਕਰਕੇ ਅਰਦਾਸਾਂ ਹੈ ਜਾਣਾ ਤਲੀ ਸੀਸ ਧਰ ਕੇ ਤੇ, ਕਰਕੇ ਅਰਦਾਸ ਹੈ ਜਾਣਾ ਤਲੀ ਸੀਸ ਧਰ ਕੇ ਤੇ, ਝੰਡੇ ਨਿਸ਼ਾਨ ਸਾਹਿਬ ਤੇ ਉੱਤੇ ਝੁਲਾਵਾਂਗਾ, ਅੰਮ੍ਰਿਤਸਰ ਜਾ ਕੇ ਸੀਸ ਭੇਟ ਚੜ੍ਹਾਵਾਂਗਾ, ਅੰਮ੍ਰਿਤਸਰ ਜਾ ਕੇ ਸੀਸ ਭੇਟ ਚੜ੍ਹਾਵਾਂਗਾ, ਜਾ ਕੇ ਦਰਬਾਰ ਹੋਣੀਏ।